ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਨਾਲ ਸਮਝ ਵਿੱਚ ਆ ਜਾਂਦੀ ਆ। ਤਾਂ ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਹੀ ਦੁਖੀ ਪਰੇਸ਼ਾਨ ਸੀ। ਉਹ ਮਨੁੱਖ ਕਿਸੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਜਾਂਦਾ ਏ, ਜੋ ਕਿ ਬਹੁਤ ਭਜਨ ਬੰਦਗੀ ਕਰਦੇ ਸਨ। ਕਹਿੰਦੇ ਉਹ ਮਨੁੱਖ ਉਹਨਾਂ ਕੋਲ ਗਿਆ, ਜਾ ਕੇ ਉਹਨਾਂ ਨੂੰ ਆਪਣਾ ਸਾਰਾ ਦੁੱਖ ਦੱਸਿਆ, ਕਿਹਾ ਕਿ ਸੰਤ ਜੀ, ਮੈਂ ਬਹੁਤ ਦੁਖੀ ਆ। ਤਾਂ ਸੰਤ ਜੀ ਨੇ ਕਿਹਾ ਵੀ ਭਾਈ, ਤੂੰ ਕਿਸ ਗੱਲੋਂ ਦੁਖੀ ਆ? ਕੀ ਤੇਰੇ ਜੀਵਨ ਦੇ ਵਿੱਚ ਕਿਸੇ ਚੀਜ਼ ਦੀ ਘਾਟ ਆ? ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਨਹੀਂ ਨਹੀਂ ਬਾਬਾ ਜੀ, ਮੇਰੇ ਜੀਵਨ ਦੇ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ ਆ। ਖਾਸ ਕਰਕੇ ਪੈਸਾ ਤਾਂ ਮਾਲਕ ਨੇ ਮੈਨੂੰ ਬਹੁਤ ਦਿੱਤਾ ਹੈ, ਮੇਰੇ ਕੋਲ ਬਹੁਤ ਧਨ ਦੌਲਤ ਆ, ਬਹੁਤ ਜ਼ਮੀਨ ਜਾਇਦਾਦ ਆ, ਪਰ ਮੈਂ ਫੇਰ ਵੀ ਅੰਦਰੋਂ ਸੁਖੀ ਨਹੀਂ ਆ, ਮੇਰੇ ਮਨ ਅੰਦਰ ਸਕੂਨ ਨਹੀਂ ਆ। ਮੈਂ ਹਰ ਵਕਤ ਚਿੰਤਾ ਪਰੇਸ਼ਾਨੀ ਦੇ ਨਾਲ ਘਿਰਿਆ ਰਹਿਣਾ ਹਾਂ, ਮੈਂ ਦੁਖੀ ਰਹਿਣਾ ਹਾਂ। ਪਰ ਸੰਤ ਜੀ, ਮੈਂ ਸੁਖੀ ਹੋਣਾ ਚਾਹੁੰਦਾ ਹਾਂ, ਕਿਉਂਕਿ ਇੰਨਾ ਕੁਝ ਕੋਲ ਹੋਣ ਦੇ ਬਾਵਜੂਦ ਵੀ ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨ ਵੇਲੇ ਮੈਨੂੰ ਚੈਨ ਨਹੀਂ ਮਿਲਦਾ। ਕਿਰਪਾ ਕਰੋ, ਮੈਨੂੰ ਕੋਈ ਐਸਾ ਮੰਤਰ, ਕੋਈ ਐਸਾ ਉਪਾਅ ਦੱਸੋ ਜਿਹਦੇ ਨਾਲ ਮੈਂ ਸੁਖੀ ਹੋ ਜਾਵਾਂ। ਤੇ ਕਹਿੰਦੇ ਸੰਤ ਜੀ ਕਹਿਣ ਲੱਗੇ ਵੀ ਹਾਂ ਭਾਈ, ਸਾਡੇ ਕੋਲ ਐਸਾ ਮੰਤਰ ਹੈ ਜਿਹੜਾ ਤੈਨੂੰ ਸੁਖੀ ਕਰ ਸਕਦਾ ਹੈ, ਪਰ ਉਹ ਮੰਤਰ ਲੈਣ ਦੇ ਲਈ ਤੈਨੂੰ ਕੱਲ ਸਾਡੇ ਕੋਲ ਆਉਣਾ ਪਵੇਗਾ। ਕਹਿੰਦੇ ਉਹ ਮਨੁੱਖ ਉੱਥੋਂ ਚਲਿਆ ਜਾਂਦਾ ਏ। ਅਗਲਾ ਦਿਨ ਚੜ੍ਹਦਾ ਏ ਤਾਂ ਸਵੇਰੇ ਸਵੇਰ ਹੀ ਉਹ ਮਨੁੱਖ ਉਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਕੋਲ ਆ ਗਿਆ। ਆ ਕੇ ਕਹਿਣ ਲੱਗਾ ਕਿ ਬਾਬਾ ਜੀ, ਜਲਦੀ ਨਾਲ ਮੈਨੂੰ ਉਹ ਸੁਖੀ ਹੋਣ ਵਾਲਾ ਮੰਤਰ ਦੇ ਦਿਓ। ਸੰਤ ਜੀ ਕਹਿਣ ਲੱਗੇ ਵੀ ਉਹ ਮੰਤਰ ਤੈਨੂੰ ਏਦਾਂ ਨਹੀਂ ਮਿਲਣਾ, ਪਹਿਲਾਂ ਤੈਨੂੰ ਸਾਡੇ ਨਾਲ ਉਹ ਪਹਾੜੀ ਤੇ ਜਾਣਾ ਪੈਣਾ ਹੈ। ਕਹਿੰਦੇ ਉਹ ਮਨੁੱਖ ਸੰਤ ਜੀ ਦੇ ਨਾਲ ਪਹਾੜੀ ਤੇ ਜਾਣ ਨੂੰ ਤਿਆਰ ਹੋ ਗਿਆ, ਕਿਉਂਕਿ ਉਹ ਹਰ ਹਾਲ ਦੇ ਵਿੱਚ ਸੁਖੀ ਹੋਣਾ ਚਾਹੁੰਦਾ ਸੀ। ਕਹਿੰਦੇ ਸੰਤ ਜੀ ਨੇ ਇੱਕ ਥੈਲੇ ਦੇ ਵਿੱਚ 3 ਇੱਟਾਂ ਬੰਨ੍ਹ ਕੇ ਉਹ ਮਨੁੱਖ ਦੇ ਸਿਰ ਤੇ ਰੱਖ ਦਿੱਤੀਆਂ ਤੇ ਦੋਵੇਂ ਜਾਣੇ ਉਹ ਪਹਾੜੀ ਚੜ੍ਹਨ ਲੱਗ ਪਏ। ਹੁਣ ਕਹਿੰਦੇ ਸੰਤ ਜੀ ਅੱਗੇ ਅੱਗੇ, ਕਿਉਂਕਿ ਉਹ ਤਾਂ ਦੁਨਿਆਵੀ ਕਰਮਾਂ ਕਾਂਡਾਂ ਤੋਂ ਪਹਿਲਾਂ ਹੀ ਰਹਿਤ ਸਨ, ਮਨ ਦੇ ਵਿੱਚ ਪਰਮ ਪਿਤਾ ਪਰਮਾਤਮਾ ਜੀ ਦੀ ਭਗਤੀ ਕਰ ਰਹੇ ਸਨ। ਪਰ ਇਹ ਮਨੁੱਖ ਇੱਕ ਤਾਂ ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੋਂ ਇੰਨਾ ਦੁਖੀ, ਦੂਸਰਾ ਇਹਦੇ ਸਿਰ ਦੇ ਉੱਤੇ ਭਾਰ ਜਿਹੜਾ ਸੰਤ ਜੀ ਨੇ ਲਦਾ ਦਿੱਤਾ, ਉਹਦੇ ਕਰਕੇ ਇਹ ਬਹੁਤ ਹੀ ਤੰਗ ਹੋ ਰਿਹਾ ਸੀ, ਜਿਸ ਕਰਕੇ ਉਹ ਕਾਫੀ ਪਿੱਛੇ ਰਹਿ ਗਿਆ। ਕਹਿੰਦੇ ਸੰਤ ਜੀ ਨੇ ਨਾ ਉਹਨੂੰ 3-4 ਵਾਰ ਕਿਹਾ ਕਿ ਭਾਈ ਛੇਤੀ ਛੇਤੀ ਚੱਲ। ਉਹ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਮੈਨੂੰ ਤਾਂ ਭਾਰ ਲੱਗ ਰਿਹਾ ਹੈ, ਇਸ ਲਈ ਮੈਂ ਹੌਲੀ ਹੌਲੀ ਤੁਰ ਰਿਹਾ ਹਾਂ।
ਮੇਰੇ ਤੋਂ ਛੇਤੀ ਨਹੀਂ ਤੁਰਿਆ ਜਾ ਰਿਹਾ। ਸੰਤ ਜੀ ਨੇ ਪਿੱਛੇ ਮੁੜ ਕੇ ਦੇਖਿਆ ਤੇ ਕਿਹਾ ਵੀ ਚੱਲ ਇੰਜ ਕਰ, ਜੇ ਤੈਨੂੰ ਭਾਰ ਲੱਗਦਾ ਹੈ ਨਾ, ਤੂੰ ਥੈਲੇ ਦੇ ਵਿੱਚੋਂ ਇੱਕ ਇੱਟ ਕੱਢ ਕੇ ਬਾਹਰ ਸੁੱਟ ਦੇ। ਕਹਿੰਦੇ ਉਹ ਮਨੁੱਖ ਨੇ ਓਦਾਂ ਹੀ ਕੀਤਾ, ਇੱਕ ਇੱਟ ਕੱਢ ਕੇ ਬਾਹਰ ਸੁੱਟ ਦਿੱਤੀ ਤੇ ਦੂਸਰੀਆਂ ਦੋਵੇਂ ਇੱਟਾਂ ਫਿਰ ਤੋਂ ਸਿਰ ਤੇ ਚੁੱਕ ਕੇ ਤੁਰ ਪਿਆ। ਕਹਿੰਦੇ ਉਹ ਮਨੁੱਖ ਨੂੰ ਕੁਝ ਭਾਰ ਤਾਂ ਹੌਲਾ ਲੱਗਾ, ਪਰ ਛੇਤੀ ਉਹ ਫੇਰ ਥੱਕ ਗਿਆ। ਦੂਸਰਾ ਉਹਦੇ ਮਨ ਦੇ ਵਿੱਚ ਇਹ ਵੀ ਚੱਲ ਰਿਹਾ ਸੀ ਕਿ ਜੇਕਰ ਬਾਬਾ ਜੀ ਨੇ ਇਹ ਇੱਟ ਨੂੰ ਰਸਤੇ ਦੇ ਵਿੱਚ ਹੀ ਸੁੱਟਣਾ ਸੀ ਤਾਂ ਫਿਰ ਪਹਿਲਾਂ ਮੇਰੇ ਸਿਰ ਤੇ ਚੁਕਾਇਆ ਹੀ ਕਿਉਂ? ਕਹਿੰਦੇ ਏਦਾਂ ਸੋਚਦਾ ਹੋਇਆ ਹੌਲੀ ਹੌਲੀ ਬਾਬਾ ਜੀ ਦੇ ਪਿੱਛੇ ਜਾ ਰਿਹਾ ਸੀ। ਬਾਬਾ ਜੀ ਨੇ ਫੇਰ ਕਿਹਾ ਵੀ ਭਾਈ ਪੁਰਖਾ, ਜਲਦੀ ਚੱਲ, ਏਦਾਂ ਤਾਂ ਆਪਾਂ ਬਹੁਤ ਲੇਟ ਪਹੁੰਚਾਂਗੇ। ਕਹਿੰਦੇ ਉਹ ਮਨੁੱਖ ਨੇ ਕਿਹਾ ਵੀ ਬਾਬਾ ਜੀ, ਤੁਸੀਂ ਤਾਂ ਖਾਲੀ ਹੱਥ ਜਾ ਰਹੇ ਹੋ, ਮੇਰੇ ਸਿਰ ਦੇ ਉੱਤੇ ਇੰਨਾ ਭਾਰ ਆ, ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ। ਕਹਿੰਦੇ ਬਾਬਾ ਜੀ ਨੇ ਕਿਹਾ ਵੀ ਅੱਛਾ, ਤੈਨੂੰ ਅਜੇ ਵੀ ਭਾਰ ਲੱਗ ਰਿਹਾ ਹੈ? ਤਾਂ ਬਾਬਾ ਜੀ ਨੇ ਇੱਕ ਇੱਟ ਹੋਰ ਬਾਹਰ ਕੱਢ ਕੇ ਸੁੱਟਣ ਨੂੰ ਕਿਹਾ। ਕਹਿੰਦੇ ਉਹ ਮਨੁੱਖ ਨੇ ਉਹ ਇੱਟ ਵੀ ਸੁੱਟ ਦਿੱਤੀ। ਹੁਣ ਇੱਕ ਇੱਟ ਸਿਰ ਤੇ ਚੁੱਕ ਕੇ ਤੁਰ ਪਿਆ, ਪਰ ਇਹਦਾ ਭਾਰ ਵੀ ਉਹਨੂੰ ਬਹੁਤ ਲੱਗ ਰਿਹਾ ਸੀ, ਕਿਉਂਕਿ ਇੱਕ ਤਾਂ ਚੜ੍ਹਾਈ ਚੜ੍ਹਨੀ, ਉੱਪਰੋਂ ਸਿਰ ਤੇ ਭਾਰ। ਇਹਨੇ ਫਿਰ ਥੋੜੀ ਦੇਰ ਬਾਅਦ ਕਿਹਾ ਕਿ ਬਾਬਾ ਜੀ, ਮੈਨੂੰ ਇਹਦਾ ਵੀ ਬਹੁਤ ਭਾਰ ਲੱਗ ਰਿਹਾ ਹੈ। ਤੇ ਕਹਿੰਦੇ ਬਾਬਾ ਜੀ ਨੇ ਕਿਹਾ ਵੀ ਇੰਜ ਕਰ, ਤੂੰ ਇਹ ਵੀ ਇੱਟ ਸੁੱਟ ਦੇ। ਕਹਿੰਦੇ ਉਹ ਮਨੁੱਖ ਨੇ ਉਹ ਇੱਟ ਵੀ ਰਸਤੇ ਦੇ ਵਿੱਚ ਹੀ ਸੁੱਟ ਦਿੱਤੀ। ਹੁਣ ਉਹ ਸੁਖਾਲਾ ਹੋ ਗਿਆ। ਉਹਦੇ ਮਨ ਦੇ ਵਿੱਚ ਗੱਲਾਂ ਤਾਂ ਬਹੁਤ ਚੱਲ ਰਹੀਆਂ ਸਨ, ਪਰ ਉਹਨੇ ਕੋਈ ਵੀ ਸਵਾਲ ਬਾਬਾ ਜੀ ਨੂੰ ਨਾ ਕੀਤਾ। ਏਦਾਂ ਹੀ ਕਰਦਿਆਂ ਕਰਦਿਆਂ ਪਹਾੜੀ ਤੇ ਪਹੁੰਚ ਗਏ। ਪਹਾੜੀ ਤੇ ਪਹੁੰਚ ਕੇ ਉਹ ਮਨੁੱਖ ਨੇ ਸੁੱਖ ਦਾ ਸਾਹ ਲਿਆ ਤੇ ਕਿਹਾ ਵੀ ਬਾਬਾ ਜੀ, ਹੁਣ ਮੈਨੂੰ ਤੁਸੀਂ ਛੇਤੀ ਸੁਖੀ ਕਰ ਦਿਓ, ਦਿਓ ਉਹ ਮੰਤਰ। ਸੰਤ ਜੀ ਕਹਿੰਦੇ ਵੀ ਭਲਿਆ ਪੁਰਖਾ, ਮੰਤਰ ਤਾਂ ਅਸੀਂ ਤੈਨੂੰ ਰਾਹ ਦੇ ਵਿੱਚ ਹੀ ਦੇ ਦਿੱਤਾ। ਕਹਿੰਦੇ ਉਹ ਮਨੁੱਖ ਥੋੜਾ ਜਿਹਾ ਕਲਪ ਕੇ ਬੋਲਿਆ ਕਿ ਬਾਬਾ ਜੀ, ਰਸਤੇ ਦੇ ਵਿੱਚ ਤੁਸੀਂ ਮੈਨੂੰ ਕਿਹੜਾ ਮੰਤਰ ਦਿੱਤਾ? ਮੈਨੂੰ ਤਾਂ ਕੋਈ ਮੰਤਰ ਨਹੀਂ ਸੁਣਿਆ। ਕਹਿੰਦੇ ਬਾਬਾ ਜੀ ਨੇ ਕਿਹਾ ਵੀ ਨਹੀਂ ਭਲਿਆ ਪੁਰਖਾ, ਸੁਖੀ ਹੋਣ ਵਾਲਾ ਮੰਤਰ ਅਸੀਂ ਤੈਨੂੰ ਰਾਹ ਵਿੱਚ ਹੀ ਦੱਸ ਦਿੱਤਾ ਸੀ। ਕਹਿੰਦੇ ਹੁਣ ਉਹ ਮਨੁੱਖ ਪੂਰੀ ਤਰ੍ਹਾਂ ਖਿਝ ਗਿਆ, ਕਹਿਣ ਲੱਗਾ ਕਿ ਬਾਬਾ ਜੀ, ਮੈਨੂੰ ਤਾਂ ਤੁਹਾਡਾ ਕੋਈ ਮੰਤਰ ਨਹੀਂ ਸੁਣਿਆ, ਬਲਕਿ ਤੁਸੀਂ ਮੇਰੇ ਸਿਰ ਤੇ 3 ਇੱਟਾਂ ਦਾ ਭਾਰ ਜ਼ਰੂਰ ਚੁਕਾ ਕੇ ਲੈ ਕੇ ਆਏ, ਜੋ ਕਿ ਤੁਹਾਡੇ ਕਿਸੇ ਕੰਮ ਦੀਆਂ ਨਹੀਂ ਸੀ। ਬਿਨਾਂ ਵਜ੍ਹਾ ਤੋਂ ਤੁਸੀਂ ਮੈਨੂੰ ਭਾਰ ਚੁਕਾ ਕੇ ਲੈ ਕੇ ਆਏ। ਕਹਿੰਦੇ ਇਹ ਗੱਲ ਸੁਣ ਕੇ ਬਾਬਾ ਜੀ ਮੁਸਕਰਾਏ ਅਤੇ ਕਹਿਣ ਲੱਗੇ ਕਿ ਭਲਿਆ ਪੁਰਖਾ, ਉਹ 3 ਇੱਟਾਂ ਹੀ ਤਾਂ ਤੇਰੇ ਸੁਖੀ ਹੋਣ ਦਾ ਮੰਤਰ ਸੀ। ਕਹਿੰਦੇ ਉਹ ਮਨੁੱਖ ਹੋਰ ਵੀ ਜ਼ਿਆਦਾ ਖਿਝ ਗਿਆ, ਕਹਿਣ ਲੱਗਾ ਕਿ ਬਾਬਾ ਜੀ, ਇਹ ਤੁਸੀਂ ਕਿੱਦਾਂ ਦੀਆਂ ਭਾਰੀਆਂ ਭਾਰੀਆਂ ਗੱਲਾਂ ਕਰ ਰਹੇ ਹੋ, ਕੀ ਪਹੇਲੀਆਂ ਪਾ ਰਹੇ ਹੋ? ਮੈਨੂੰ ਸਾਫ਼ ਸਪਸ਼ਟ ਸਮਝਾਓ, ਮੇਰੇ ਸੁਖੀ ਹੋਣ ਦਾ ਉਹ ਇੱਟਾਂ ਦੇ ਨਾਲ ਕੀ ਸੰਬੰਧ? ਬਾਬਾ ਜੀ ਨੇ ਕਿਹਾ ਵੀ ਦੇਖ, ਜਿਵੇਂ ਤੂੰ 3 ਇੱਟਾਂ ਦਾ ਭਾਰ ਚੁੱਕ ਕੇ ਪਹਾੜੀ ਤੇ ਚੜ੍ਹਿਆ ਤਾਂ ਤੇਰੇ ਲਈ ਪਹਾੜੀ ਚੜ੍ਹਨੀ ਕਿੰਨੀ ਔਖੀ ਹੋ ਰਹੀ ਸੀ। ਬਸ ਉਸੇ ਤਰ੍ਹਾਂ ਇਹ ਜ਼ਿੰਦਗੀ ਰੂਪੀ ਪਹਾੜੀ ਦੇ ਵਿੱਚ ਵੀ ਮਨੁੱਖ ਕਈ ਤਰ੍ਹਾਂ ਦੇ ਬੋਝ, ਚਿੰਤਾਵਾਂ, ਪਰੇਸ਼ਾਨੀਆਂ ਵਿਅਰਥ ਦੇ ਵਿੱਚ ਹੀ ਚੁੱਕੀ ਫਿਰਦਾ ਹੈ। ਜੇਕਰ ਆਪਣੇ ਸਿਰ ਤੋਂ ਇਹ ਵਿਅਰਥ ਦੀਆਂ ਬੋਝ ਚਿੰਤਾਵਾਂ ਨੂੰ ਹਟਾ ਦੇਵੇ ਤਾਂ ਉਹ ਸੁਖੀ ਹੋ ਸਕਦਾ ਹੈ। ਕਈ ਮਨੁੱਖ ਆਪਣੇ ਦੁੱਖ ਦਾ ਕਾਰਨ ਖੁਦ ਆਪ ਹੀ ਹੁੰਦੇ ਆ। ਮਨੁੱਖ ਨੇ ਥੋੜੇ ਜਿਹੇ ਸਹਿਜ ਦੇ ਵਿੱਚ ਆ ਕੇ ਕਿਹਾ ਕਿ ਬਾਬਾ ਜੀ, ਮੈਨੂੰ ਸਾਫ਼ ਤੇ ਸਪਸ਼ਟ ਸਮਝਾਓ, ਮੈਂ ਅਜੇ ਵੀ ਨਹੀਂ ਸਮਝਿਆ। ਤਾਂ ਬਾਬਾ ਜੀ ਨੇ ਕਿਹਾ ਵੀ ਪੁੱਤਰ ਦੇਖ, ਪਹਿਲੀ ਇੱਟ ਆ ਚਿੰਤਾ ਰੂਪੀ ਇੱਟ। ਕਈ ਲੋਕ ਵਿਅਰਥ ਦੀ ਚਿੰਤਾ ਕਰਦੇ ਰਹਿੰਦੇ ਆ, ਉਹਨਾਂ ਨੂੰ ਆਪਣੇ ਆਉਣ ਵਾਲੇ ਕੱਲ੍ਹ ਦੀ ਬਹੁਤ ਚਿੰਤਾ ਹੁੰਦੀ ਆ, ਆਪਣੇ ਬੱਚਿਆਂ ਦੀ ਚਿੰਤਾ ਕਰਦੇ ਵੀ ਕੱਲ੍ਹ ਨੂੰ ਮੇਰੇ ਬੱਚਿਆਂ ਦਾ ਕੀ ਬਣੇਗਾ। ਇਸੇ ਕਰਕੇ ਨਾ ਉਹ ਆਪਣੇ ਅੱਜ ਨੂੰ ਬਰਬਾਦ ਕਰ ਲੈਂਦੇ ਆ। ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਉਹ ਸੁਖੀ ਨਹੀਂ ਹੋ ਪਾਉਂਦੇ, ਕਿਉਂਕਿ ਉਹ ਹੋਰ ਤੋਂ ਹੋਰ, ਬਹੁਤੇ ਤੋਂ ਬਹੁਤਾ ਜੋੜਨਾ ਚਾਹੁੰਦੇ ਆ। ਉਹਨਾਂ ਨੇ ਜੋ ਕਮਾਇਆ ਹੁੰਦਾ ਹੈ ਉਹਦਾ ਸੁੱਖ ਵੀ ਉਹ ਆਪਣੇ ਵਰਤਮਾਨ ਦੇ ਵਿੱਚ ਨਹੀਂ ਮਾਣ ਪਾਉਂਦੇ, ਸਿਰਫ ਭਵਿੱਖ ਦੀ ਚਿੰਤਾ ਕਰਕੇ ਜਾਂ ਕਈ ਹੋਰ ਬੇਵਜ੍ਹਾ ਦੀਆਂ ਚਿੰਤਾ। ਹਰ ਵੇਲੇ ਸੋਚਦੇ ਰਹਿਣਾ, ਹਰ ਵੇਲੇ ਕੁਝ ਨਾ ਕੁਝ ਨੈਗੇਟਿਵ ਸੋਚਦੇ ਰਹਿਣਾ, ਮੇਰੇ ਨਾਲ ਆਹ ਮਾੜਾ ਨਾ ਹੋ ਜਾਵੇ, ਉਹ ਮਾੜਾ ਨਾ ਹੋ ਜਾਵੇ, ਘਾਟੇ ਦੀਆਂ ਕਲਪਨਾਵਾਂ ਕਰਨੀਆਂ ਕਿ ਜੇ ਮੇਰੇ ਨਾਲ ਇਹ ਮਾੜਾ ਹੋ ਗਿਆ, ਘਾਟਾ ਪੈ ਗਿਆ, ਮੇਰਾ ਕੀ ਬਣੇਗਾ, ਮੇਰੇ ਬੱਚਿਆਂ ਦਾ ਕੀ ਬਣੇਗਾ। ਤਾਂ ਇਹ ਵਿਅਰਥ ਦੀ ਚਿੰਤਾ ਰੂਪੀ ਇੱਟ ਜੇਕਰ ਇਨਸਾਨ ਆਪਣੇ ਸਿਰ ਤੋਂ ਲਾਹ ਕੇ ਸੁੱਟ ਦੇਵੇ ਤਾਂ ਉਹ ਸੁਖੀ ਹੋ ਸਕਦਾ ਹੈ। ਜਿਹੜੇ ਲੋਕ ਆਪਣੇ ਬੱਚਿਆਂ ਦੇ ਭਵਿੱਖ ਦੀ ਬੜੀ ਚਿੰਤਾ ਕਰਦੇ ਆ, ਉਹਨਾਂ ਦੇ ਲਈ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਇਹ ਵਚਨ ਯਾਦ ਆਏ। ਬਾਬਾ ਜੀ ਕਹਿੰਦੇ ਸੀ ਵੀ ਜਿਹੜੇ ਬੱਚਿਆਂ ਦੀ ਚਿੰਤਾ ਕਰਦੇ ਆ, ਆਪਣੇ ਬੱਚਿਆਂ ਦੇ ਲਈ ਬਹੁਤ ਸਾਰਾ ਧਨ ਦੌਲਤ ਜੋੜ ਕੇ ਰੱਖ ਕੇ ਦੇਣਾ ਚਾਹੁੰਦੇ ਆ, ਉਹਨਾਂ ਨੂੰ ਕਹਿੰਦੇ ਸੀ ਕਿ ਭਾਈ ਜੇ ਤੁਹਾਡਾ ਬੱਚਾ ਲਾਇਕ ਨਿਕਲਿਆ ਤਾਂ ਉਹਨੇ ਆਪਣੇ ਲਈ ਆਪ ਹੀ ਬਹੁਤ ਕੁਝ ਬਣਾ ਲੈਣਾ ਹੈ, ਪਰ ਜੇ ਬੱਚਾ ਨਲਾਇਕ ਨਿਕਲਿਆ ਤਾਂ ਤੁਸੀਂ ਜਿੰਨਾ ਮਰਜ਼ੀ ਜੋੜ ਜਾਇਓ, ਉਹਨੇ ਉਹ ਵੀ ਰੋੜ ਦੇਣਾ, ਉਹ ਵੀ ਗਵਾ ਦੇਣਾ ਹੈ। ਇਸ ਕਰਕੇ ਬੱਚੇ ਦੀ ਚਿੰਤਾ ਜੇ ਕਰਨੀ ਆ, ਬੱਚੇ ਬਾਰੇ ਸੋਚਣਾ ਹੈ ਨਾ, ਤਾਂ ਫਿਰ ਉਹਨੂੰ ਚੰਗੀ ਸਿੱਖਿਆ, ਚੰਗੇ ਸੰਸਕਾਰ ਦਿਓ, ਉਹਨੂੰ ਬਚਪਨ ਤੋਂ ਹੀ ਗੁਰੂ ਦੇ ਨਾਲ, ਗੁਰਬਾਣੀ ਦੇ ਨਾਲ ਜੋੜ ਦਿਓ, ਤਾਂ ਤੁਹਾਡਾ ਬੱਚਾ ਕਦੇ ਵੀ ਗਲਤ ਰਾਹ ਤੇ ਨਹੀਂ ਜਾਵੇਗਾ, ਕਦੇ ਵੀ ਭਟਕੇਗਾ ਨਹੀਂ। ਸੋ ਇਸ ਕਰਕੇ ਇਹ ਵਿਅਰਥ ਦੀਆਂ ਚਿੰਤਾਵਾਂ ਨੂੰ ਛੱਡ ਕੇ, ਖਾਸ ਕਰਕੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਿ ਮੇਰੇ ਨਾਲ ਕੀ ਹੋਵੇਗਾ, ਮੇਰਾ ਕੀ ਬਣੇਗਾ, ਇਹ ਸੋਚ ਛੱਡ ਦਈਏ, ਵਰਤਮਾਨ ਦੇ ਵਿੱਚ ਰਹਿਣਾ ਸਿੱਖੀਏ ਤਾਂ ਆਪਾਂ ਸੁਖੀ ਹੋ ਸਕਦੇ ਹਾਂ। ਉਸ ਤੋਂ ਬਾਅਦ ਬਾਬਾ ਜੀ ਨੇ ਸਮਝਾਇਆ ਕਿ ਦੂਸਰੀ ਇੱਟ ਹੈ ਲੋਕ ਵਿਖਾਵੇ ਦੀ। ਕੁਝ ਲੋਕ ਸਿਰਫ ਲੋਕ ਵਿਖਾਵੇ ਕਰਕੇ, ਲੋਕਾਂ ਦੇ ਡਰ ਕਰਕੇ ਆਪਣੀਆਂ ਚਿੰਤਾਵਾਂ ਵਧਾ ਲੈਂਦੇ ਆ, ਜਿਵੇਂ ਆਪਣੀ ਆਮਦਨੀ ਤੋਂ ਵੱਧ ਕੇ ਖਰਚਾ ਕਰਨਾ ਕਿ ਕੋਈ ਮੈਨੂੰ ਮਾੜਾ ਨਾ ਕਹਿ ਦੇਵੇ। ਪਹਿਲਾਂ ਤਾਂ ਚਲੋ ਸਿਰਫ ਖੁਸ਼ੀ ਦੇ ਮੌਕੇ ਤੇ ਹੀ ਵਿਖਾਵਾ ਕੀਤਾ ਜਾਂਦਾ ਸੀ, ਪਰ ਅੱਜ ਕੱਲ੍ਹ ਤਾਂ ਹਰ ਚੀਜ਼ 'ਚ ਵਿਖਾਵਾ ਹੋ ਗਿਆ। ਵੇਖੋ ਵੇਖ, ਰੀਸੋ ਰੀਸ, ਆਪਣੀ ਆਮਦਨੀ ਦੇ ਨਾਲੋਂ ਵੱਧ ਕੇ ਖਰਚਾ ਕਰਨਾ, ਇਹ ਵੀ ਘਾਟੇ ਦਾ ਸੌਦਾ ਹੈ। ਜਿਸ ਦਿਨ ਤੋਂ ਅਸੀਂ ਇਹ ਲੋਕ ਵਿਖਾਵਾ ਕਰਨਾ ਛੱਡ ਦਿੱਤਾ, ਸਾਦਗੀ ਦਾ ਜੀਵਨ ਅਪਣਾ ਲਿਆ, ਉਸੇ ਦਿਨ ਤੋਂ ਹੀ ਸਾਡੇ ਘਰ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸਾਡੇ ਮਨ ਦੇ ਕਈ ਬੋਝ ਲਹਿ ਜਾਣੇ ਆ, ਕਿਉਂਕਿ ਇਹ ਲੋਕ ਵਿਖਾਵੇ ਕਰਕੇ ਕਈ ਲੋਕ ਕਿੰਨੇ ਕਿੰਨੇ ਕਰਜ਼ਾਈ ਹੋ ਜਾਂਦੇ ਆ। ਉਸ ਤੋਂ ਬਾਅਦ ਬਾਬਾ ਜੀ ਨੇ ਤੀਸਰੀ ਇੱਟ ਦੱਸੀ, ਹਉਮੈ ਹੰਕਾਰ ਦੀ ਇੱਟ, ਈਰਖਾ ਦੀ ਇੱਟ। ਇਹ ਵੀ ਸਾਨੂੰ ਅੱਗੇ ਨਹੀਂ ਵਧਣ ਦਿੰਦੀ, ਇਹ ਵੀ ਸਾਨੂੰ ਆਪਣੇ ਜੀਵਨ ਦੇ ਵਿੱਚ ਖੁਸ਼ ਨਹੀਂ ਹੋਣ ਦਿੰਦੀ। ਜਿੱਥੇ ਹਉਮੈ ਹੰਕਾਰ ਆ, ਜਿੱਥੇ ਈਰਖਾ ਏ, ਉੱਥੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਦੇ ਨਹੀਂ ਹੋ ਸਕਦੀ। ਉਸ ਮਨ ਨੂੰ ਕਦੇ ਵੀ ਸ਼ਾਂਤੀ ਸਕੂਨ ਨਹੀਂ ਮਿਲ ਸਕਦਾ। ਜੇ ਮਨ ਨੂੰ ਸ਼ਾਂਤੀ ਸਕੂਨ ਚਾਹੀਦਾ ਹੈ ਨਾ, ਤਾਂ ਫਿਰ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ, ਕਿਉਂਕਿ ਜਿਵੇਂ ਜਿਵੇਂ ਅਸੀਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਸਾਡੇ ਮਨ ਨੂੰ ਸਬਰ ਸੰਤੋਖ ਹੁੰਦਾ ਹੈ ਤੇ ਇਹ ਸਬਰ ਸੰਤੋਖ ਦੇ ਨਾਲ ਹੀ ਸੁਖੀ ਹੋਣਾ ਹੈ। ਜਿੰਨੀ ਦੇਰ ਤੱਕ ਸਾਡੇ ਅੰਦਰ ਸਬਰ ਸੰਤੋਖ ਨਾ ਆਇਆ, ਉਨੀ ਦੇਰ ਭਾਵੇਂ ਸਾਨੂੰ ਸੋਨੇ ਦੇ ਪਹਾੜ ਮਿਲ ਜਾਣ, ਉਹ ਵੀ ਛੋਟੇ ਹੀ ਲੱਗਣੇ ਆ। ਤੇ ਜਿੱਥੇ ਸਬਰ ਸੰਤੋਖ ਆ, ਉੱਥੇ ਬੰਦਾ ਥੋੜੇ ਦੇ ਵਿੱਚ ਵੀ ਖੁਸ਼ ਰਹਿ ਲੈਂਦਾ ਏ। ਜਿੱਥੇ ਪਰਮਾਤਮਾ ਦਾ ਨਾਮ, ਜਿੱਥੇ ਸ਼ੁਕਰਾਨਾ, ਉੱਥੇ ਸੁੱਖ। ਤਾਂ ਜੇ ਸੁਖੀ ਹੋਣਾ ਏ, ਸੁਖੀ ਹੋਣ ਦੇ ਮੰਤਰ ਇਹੋ ਆ ਕਿ ਪਰਮਾਤਮਾ ਦਾ ਨਾਮ ਜਪੋ, ਪਰਮਾਤਮਾ ਨੇ ਜੋ ਦਿੱਤਾ ਏ ਨਾ, ਉਹਦੇ ਲਈ ਸ਼ੁਕਰਗੁਜ਼ਾਰ ਹੋ। ਮਨ ਦੇ ਵਿੱਚੋਂ ਹਉਮੈ, ਹੰਕਾਰ, ਈਰਖਾ ਨੂੰ ਕੱਢ ਦੋ, ਲੋਕ ਵਿਖਾਵੇ ਨੂੰ ਕੱਢ ਦੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।